ਹੈਲੋ ਐਂਡ welcome guys, ਕਿਵੇਂ ਤੁਸੀਂ ਸਾਰੇ? ਘੈਂਟ ਹੋ ਕੇ ਲੈ ਕੇ ਆਏ ਤੁਹਾਡੇ ਲਈ FSB ਦੀ ਇੱਕ ਹੋਰ ਘੈਂਟ ਜਿਹੀ ਵੀਡੀਓ। ਤੇ ਮਿੱਤਰੋ, ਅੱਜ ਆਪਾਂ ਵਾਹੁਣੀ ਆ ਪੈਲੀ। ਪੈਲੀ ਟਰਾਲਾ ਚੱਲ ਟੋਚਨ ਕਿੰਗਨ ਤੋਂ ਮੈਂ ਤਵੀਆਂ ਨਾਲ ਲੈ ਆਂਦੀਆਂ ਸੀ ਤੇ ਬੈਕ ਕਰੀਏ ਤੇ ਤਵੀਆਂ ਮੈਂ ਲੈ ਆਂਦੀਆਂ ਸੀ ਆਪਣੇ ਗਵਾਂਢੀਆਂ ਦੀਆਂ ਹੀ ਆ। ਤੇ ਹੁਣ ਆਪਾਂ ਤਵੀਆਂ ਤੂਵੀਆਂ ਵਾਹ ਵੂਹ ਕੇ ਪੈਲੀ ਪੂਲੀ ਨਾ, ਤੇ ਫੇਰ ਆਪਾਂ ਬੀਜਣੀ ਆ ਐਤਕੀਂ ਝੋਨਾ ਹੀ ਲਾਈਦਾ ਹੁੰਦਾ, ਝੋਨਾ ਲਾਵਾਂਗੇ। ਅੱਧੀ ਮੈਂ ਕੱਲ੍ਹ ਵਾਹਤੀ ਸੀ ਆਫਲਾਈਨ ਤੇ ਇੰਨੀ ਕੁ ਵਾਹੀਏ ਤੇ ਤਵੀਆਂ ਪੁੱਠੇ ਪਾਸੇ ਮੋੜੀ ਦੀਆਂ ਨਹੀਂ ਹੁੰਦੀਆਂ। ਖੋਲ੍ਹਦੇ ਤਵੀਆਂ, ਬਾਕੀ ਜ਼ੋਰ ਤਾਂ ਫੁੱਲ ਟਰੈਕਟਰ 'ਚ ਤੇ ਦੇਖ ਲੈਨੇ ਬਾਕੀ ਮਾਰਦਾ ਜ਼ੋਰ ਜ਼ੂਰ ਕਿ ਨਹੀਂ। ਚੱਲ ਬਈ, ਜ਼ੋਰ ਤਾਂ ਮਿੱਤਰੋ ਫੁੱਲ ਮਾਰਨ ਡਿਆ, ਵੇਖੋ ਤੁਸੀਂ, ਬੂੰਦੀ ਬਣਾਈ ਪਈ ਇਹਨੇ ਤਾਂ। ਫੁੱਲ RPM ਤੇ ਘੈਂਟ ਪੈਲੀ ਪੂਲੀ ਵਾਹੁੰਦਾ। ਤੇ ਆਪਾਂ ਬੀਜਣੀ ਆ ਨਾਲ ਪਲਾਂਟਰ ਨਾਲ। ਤੇ ਆਹ ਕਿੱਲਾ ਹੀ ਬਸ ਵਾਹੁਣਾ ਏ। ਇਹ ਕਿੱਲਾ ਤਾਂ ਮਿੱਤਰੋ ਵਾਹੁਣਾ ਆਪਾਂ, ਇਹਦੇ ਵਿੱਚ ਵੀ ਝੋਨਾ ਹੀ ਲਾ ਦਈਏ। ਮੈਂ ਤਾਂ ਨਾ, ਮੇਰਾ ਪਹਿਲਾਂ ਇਰਾਦਾ ਸੀ ਪੱਠੇ ਬੀਜੀਏ ਤੇ ਮਾੜੀ ਜਿਹੀ ਇੰਨੀ ਕੁ ਵਾਹੀਏ ਪੈਲੀ ਤੇ ਆਪਾਂ ਪਲਾਂਟਰ ਨਾਲ ਬੀਜ ਦੇਣਾ, ਲਾ ਦੇਣੇ ਝੋਨਾ। ਤੇ ਝੋਨਾ ਲਾ ਲੂ ਕੇ ਤੇ ਬਾਕੀ ਵੱਢਾਂਗੇ ਅਗਲੀ ਜਾਂ ਉਸ ਤੋਂ ਅਗਲੀ ਵੀਡੀਓ 'ਚ। ਤੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। 20 ਸਬਸਕ੍ਰਾਈਬ ਤੋਂ ਬੜੇ ਅੜ ਗਏ ਮਿੱਤਰੋ, 16 ਹੀ ਹੋਏ ਅਜੇ। ਤੇ 17, 18, 19 ਤੇ 20 ਕਰਾਓ, ਬਹੁਤ ਜਲਦੀ ਕਰਾਓ। ਤੇ ਵਲੌਗ ਹੁਣ ਆਉਣਗੇ, ਰੀਅਲ ਵੀ ਆਊਗਾ ਆਪਣਾ, ਪੈਲੀ ਵਾਹਾਂਗੇ ਜਿੱਦਣ। ਤੇ ਜੰਗ ਦੀ ਵੀ ਖੁਸ਼ਖਬਰੀ ਆ ਕਿ ਜੰਗ ਜੁੰਗ ਆਂਹਦੇ ਹੁਣ ਟਲਣੇ ਵਾਲਾ, ਬਸ ਸਮਝੌਤਾ ਹੋਣ ਵਾਲਾ ਏ ਚੰਗਾ ਸਗੋਂ। ਤੇ ਬਾਕੀ ਵਾਹਤੀ ਇੱਕ ਕਿੱਲਾ ਤਾਂ ਪੈਲੀ ਆਪਾਂ ਮਿੱਤਰੋ ਜਿੰਨੀ ਕੁ ਹੈਗੀ ਸੀ। ਤੇ ਹੁਣ ਚੱਲੀਏ ਕੇਰਾਂ ਡੱਕ ਦਈਏ ਟਰੈਕਟਰ ਨੂੰ। ਤੇ ਅੱਜ ਆਪਾਂ ਰੁਕ ਜਾਓ, ਥੰਬਨੇਲ ਤਾਂ ਖਿੱਚ ਲਈਏ। ਚਲੋ ਜੀ, ਥੰਬਨੇਲ ਲਿਆ ਆਪਾਂ ਖਿੱਚ ਤੇ ਟਰੈਕਟਰ ਨੂੰ ਡੱਕੀਏ। ਜਿਹੜਾ ਘੈਂਟ ਜਿਹਾ ਟਰੈਕਟਰ, ਉਹਦੇ ਮਗਰ ਠੋਕੀਏ ਪਲਾਂਟਰ। ਫਾਰਮ 60 ਇਹਦੇ ਮਗਰ ਨਾ ਠੋਕੀਏ ਮਿੱਤਰੋ, ਵੇਖੀ ਜਾਊ, ਇਹਦੇ ਮਗਰ ਠੋਕੀਏ। ਪਲਾਂਟਰ ਕਿੱਥੇ ਗਾ? ਇੱਕ ਤਾਂ ਸੰਦ ਬੜੇ ਹੋਏ ਪਏ ਤੇ ਟਰਾਲਾ ਇਹਦੀ ਲੰਘ ਜੂ। ਹਾਂ, ਓ ਹੋ ਹੋ, ਮਾੜਾ ਜਿਹਾ ਬੈਕ ਨੂੰ ਆ ਜਾ, ਬੈਕ ਨੂੰ, ਬੈਕ ਨੂੰ, ਬੈਕ ਨੂੰ, ਬੈਕ ਨੂੰ, ਬਚ ਬਚ ਬਚ। ਤੇ ਮਿੱਤਰੋ, ਤੁਹਾਨੂੰ ਪਲਾਂਟਰ ਪਲੂੰਟਰ ਪਾ ਕੇ ਮਿਲਦੇ, ਠੀਕ ਹੈ। ਲਓ ਜੀ ਮਿੱਤਰੋ, ਬੀਜੀ ਜਾਂਦੇ ਆਪਾਂ ਝੋਨਾ ਤੇ ਝੋਨਾ ਤਾਂ ਵੱਢਾਂਗੇ ਅਗਲੀ ਵੀਡੀਓ 'ਚ। ਮੈਂ ਇੱਕ, ਦੋ, ਤਿੰਨ, ਤਿੰਨ ਕਿੱਲੇ ਬੀਜਤੇ ਆ, ਚੌਥਾ ਵੀ ਬੀਜਣ ਲੱਗਾ। ਤੇ ਬਾਕੀ ਅਗਲੀ ਵੀਡੀਓ 'ਚ ਆਪਾਂ ਇਹਨੂੰ ਸ਼ਾਇਦ ਜੇ ਪੱਕ ਪੁੱਕ ਗਿਆ ਵੱਢ ਲਾਂਗੇ, ਜੇ ਨਾ ਪੱਕਿਆ ਫਿਰ ਵੇਂਹਦੇ ਫਿਰੋ। ਤੇ ਬਾਕੀ ਤੁਹਾਨੂੰ ਝੋਨਾ ਝੂਨਾ ਬੀਜ ਬੂਜ ਕੇ ਮਿਲਦੇ ਆ, ਅੱਧ ਪਚੱਧਾ ਜਦੋਂ ਬੀਜ ਲਿਆ, ਠੀਕ ਆ ਜੀ, ਫਿਰ ਤੁਹਾਨੂੰ ਮਿਲਦੇ ਆ।
ਲਓ ਜੀ ਮਿੱਤਰੋ, ਝੋਨਾ ਆਪਾਂ ਦਿੱਤਾ ਸਾਰਾ ਕਿੱਲਿਆਂ ਚੋਂ ਬੀਜ ਤੇ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਓਨੇ ਚਿਰ ਲਈ ਗੁੱਡ ਬਾਏ। ਅਗਲੀ ਵੀਡੀਓ 'ਚ ਸ਼ਾਇਦ ਮਿੱਤਰੋ ਇੱਕ ਬੰਦਾ ਏ, ਤੁਹਾਨੂੰ ਦਿਖਾਉਣਾ ਮੈਂ, ਉਹ ਆਖਣ ਦਾ ਕਿ ਮੇਰੀ ਤੂੰ ਵੱਢ ਦੇ, ਮਤਲਬ ਖਰਚਾ ਖੁਰਚਾ ਲੈ ਲਈ, ਉੱਥੇ ਝੋਨਾ ਖੜਾ ਉਹਦਾ ਜਿਹੜਾ ਕਿੱਲਾ ਮੈਂ ਵੇਖ ਕੇ ਆਉਣਾ। ਚਲੋ ਕਿੱਡਾ ਕਿੱਲਾ ਤੇ ਮੈਂ ਤਾਂ ਨਾ ਵੱਢੀਏ ਕੇਰਾਂ ਦੇਖਦੇ ਹਾਂ ਮਿੱਤਰੋ, ਜੇ ਜ਼ਿਆਦਾ ਵੱਡਾ ਹੋਇਆ ਪੈਸੇ ਜ਼ਿਆਦਾ ਲਵਾਂਗੇ। ਤੇ ਚੱਲਦੇ ਹਾਂ ਕੇਰਾਂ ਉੱਥੇ, ਫਿਰ ਤੁਹਾਨੂੰ ਮਿਲਦੇ ਹਾਂ ਜੀ, ਫਿਰ ਤੁਹਾਨੂੰ ਮਿਲਦੇ ਹਾਂ। ਆਹ ਕਿੱਲਾ ਮਿੱਤਰੋ ਜਿੱਡਾ ਵੱਡਾ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ। ਤੇ ਵੱਢਣਾ ਮੈਂ ਸ਼ੁਰੂ ਕਰਦਾ ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ।